ਸਵਾਗਤ ਹੈ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਛੋਟਾ ਜਿਹੜਾ ਆਪਣਾ BCS ਦਾ ਰੂਟਾਵੇਟਰ ਆ, ਉਹ ਵੀ ਚਲਾ ਕੇ ਦਿਖਾਵਾਂਗੇ, ਡੈਮੋ ਤੇ ਲਾ ਕੇ ਆਉਣਾ। ਤੇ ਉੱਦਾਂ ਵੀ ਰੂਟਾਵੇਟਰ ਵੀ ਦੇਣੇ ਆ ਤੇ ਕਈ ਰੂਟਾਵੇਟਰ ਦੇ ਚੱਕਰ ਵੀ ਸੈੱਟ ਕਰਕੇ ਆਉਣਾ। ਸਾਰਾ ਕੁਝ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਤੇ ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ। ਲਓ ਜੀ, ਹੁਣ ਦੇਖੋ ਜੀ, ਉਹੀ ਟਰੈਕਟਰ ਆ ਜਿਹੜਾ ਪਹਿਲਾਂ ਬੰਦ ਹੋ ਗਿਆ ਸੀ, ਬਿਲਕੁਲ ਆਰਾਮ ਨਾਲ ਚੱਲ ਰਿਹਾ 1500-1600 ਚੱਕਰ ਤੇ। ਤੇ ਰੂਟਾਵੇਟਰ ਵੀ ਪੂਰਾ ਵਧੀਆ ਚੱਲ ਰਿਹਾ ਜੀ। ਤੇ ਜ਼ਮੀਨ ਬਾਈ ਉਹਨਾਂ ਦੀ ਬਾਈ ਬਹੁਤ ਹਾਰਡ ਜੀ, ਉਹ ਹੋਰੇ ਲੋਟ ਦੀ, ਰੋੜਿਆਂ ਜੀ ਵਾਲੀ, ਯਾਨੀ ਫਿਰ ਵੀ ਰੂਟਾਵੇਟਰ ਵਧੀਆ ਚੱਲ ਰਿਹਾ ਵੀਰੇ, ਐਨ ਸੈੱਟ। ਹੁਣ ਯਾਨੀ ਕਿ ਦੋਏ ਲੀਵਰ ਥੱਲੇ ਰੱਖ ਕੇ ਬਾਈ ਚਲਾ ਰਿਹਾ ਤੇ ਬਿਲਕੁਲ ਸੈੱਟ ਚੱਲ ਰਿਹਾ ਹੈ। ਤੇ ਬਿਲਕੁਲ ਆਰਾਮ ਨਾਲ ਚੱਲ ਰਿਹਾ ਜੀ ਟਰੈਕਟਰ। ਦੇਖੋ ਜੀ, ਚੌਥਾ ਪਾ ਦਿਓ ਜੀ। ਲਓ ਜੀ, ਚੌਥਾ ਪਾਤਾ ਬਾਈ ਉਹਨਾਂ ਨੇ। ਤੇ 3 ਸਪੀਡ ਟਰੈਕਟਰ ਆਈ, 3 ਸਪੀਡ ਕਰਾਇਆ ਹੋਇਆ ਬਾਈ ਉਹਨੇ। ਤੇ ਚੌਥਾ ਲੋ ਲਾਤਾ ਬਾਈ। ਤੇ ਬਿਲਕੁਲ ਆਰਾਮ ਨਾਲ ਚੱਲ ਰਿਹਾ ਤੇ ਟਰੈਕਟਰ ਵੀ ਬਿਲਕੁਲ ਸਹੀ ਚੱਲ ਰਿਹਾ। ਦੇਖੋ, ਰੂਟਾਵੇਟਰ ਬਿਲਕੁਲ ਸਹੀ ਚੱਲ ਰਿਹਾ ਤੇ ਪੂਰੀ ਵਧੀਆ ਭੋਰ ਰਿਹਾ ਮਿੱਟੀ ਵੀ। ਤੇ ਇਹ ਜ਼ਮੀਨ ਵੀ ਬਾਈ ਹੋਰੇ ਲੋਟ ਦੀ ਹੈ, ਜਿਵੇਂ ਗੱਚਲਾਂ ਜਿਹੀ ਵਾਲੀ, ਬਹੁਤ ਹਾਰਡ ਗੱਚਲ ਜੇ ਨੇ ਇਹਦੇ ਵਿੱਚ। ਜਿਹੜੀ ਅਰਜਨ 605 ਆ ਜੀ, ਇਹਦੇ ਚ 16-19 ਦੀ ਗਰਾਰੀ ਚੱਲ ਰਹੀ ਹੈ ਜੀ। ਜ਼ਮੀਨ ਬਹੁਤ ਗਿੱਲੀ ਹੈ ਜੀ ਤੇ ਨਾਲੇ ਬਹੁਤ ਗੱਚਲ ਜੇ ਨੇ। ਲੀਵਰ ਦੋਏ ਥੱਲੇ ਰੱਖੇ ਹੋਏ ਨੇ ਜੀ, ਦੋਏ ਲੀਵਰ ਫੁੱਲ ਛੱਡੇ ਹੋਏ ਨੇ।
8 ਫੁੱਟਾ ਰੂਟਾਵੇਟਰ ਲੈ ਕੇ ਚੱਲੇ ਆ। ਵੈਸੇ ਇਹਨੂੰ 9 ਫੁੱਟਾ ਵੀ, 9 ਫੁੱਟੇ ਨੂੰ ਤਾਂ ਇਹ ਸਿਆਣਦਾ ਹੀ ਨਹੀਂ ਰੂਟਾਵੇਟਰ ਨੂੰ ਵੀ ਕੋਈ ਪਾਇਆ ਹੋਇਆ ਮਗਰ, ਇੰਨਾ ਤਕੜਾ ਟਰੈਕਟਰ ਬਣਾਇਆ। ਤੇ ਬਾਈ ਆਪਾਂ ਚਲਾ ਕੇ ਦੇਖਿਆ ਹੁਣ ਇਹ, ਤੇ ਗੇਅਰਾਂ ਦਾ ਸਿਸਟਮ ਤਾਂ ਬਾਈ ਇਸ ਹਿਸਾਬ ਨਾਲ ਬਣਾਇਆ ਨਾ ਸਵਰਾਜ ਵਾਲਿਆਂ ਨੇ। ਬਾਈ ਤੁਹਾਨੂੰ ਦਿਖਾ ਦਿੰਨੇ ਆ, ਦੇਖੋ ਅੱਗੇ ਸਿੱਧਾ ਥੱਲੇ ਨੂੰ ਹੁੰਦਾ ਸੀਗਾ, ਹਾਈ ਲੋ ਮੀਡੀਅਮ ਥੱਲੇ ਨੂੰ। ਹੁਣ ਇਹਦਾ ਬਾਈਨਰੀ ਸਿਸਟਮ 'ਚ ਕੱਢਤਾ। ਦੇਖੋ ਆਹ ਹੋ ਗਿਆ ਹਾਈ, ਆਹ ਮੀਡੀਅਮ, ਆਹ ਲੋ। ਤੇ ਜਿਵੇਂ ਆਪਾਂ ਕਹਿ ਲਈਏ ਵੀ ਜੇ ਆਪਾਂ ਇਹਦੇ ਉੱਪਰ ਬੈਠੀਏ ਤਾਂ 963 ਵਾਲਾ ਸਿਸਟਮ ਹੋ ਗਿਆ ਇਹਦਾ। ਪਿੱਛੇ ਕਰਾਰੋ ਪਲੈਨਟਰੀ ਡਰਾਈਵ ਆ। ਆਹ ਦੇਖੋ ਮੀਡੀਅਮ, ਹਾਈ, ਲੋ, ਤੇ ਇੱਧਰ ਗੇਅਰ ਉੱਦਾਂ ਹੀ ਆ। ਤੇ ਕਾਫੀ ਜ਼ਿਆਦਾ ਇਹਦੇ ਵਿੱਚ ਤਕਰੀਬਨ ਸਾਰਾ ਟਰੈਕਟਰ ਹੀ ਚੇਂਜ ਆ ਵੀਰੇ, ਮੀਟਰ ਮੂਟਰ ਤੋਂ ਲੈ ਕੇ ਸਟੀਅਰਿੰਗ ਤੋਂ ਲੈ ਕੇ ਹਰੇਕ ਚੀਜ਼, ਇਕੱਲੀ ਸ਼ੋਅ ਆ, ਸ਼ੋਅ ਦਾ ਰੰਗ ਵੀ ਚੇਂਜ ਆ। ਤੇ ਬਾਕੀ ਸਮਾਰਟ ਕਨੈਕਟ ਵੀ ਹੈਗਾ, ਕਨੈਕਟ ਵੀ ਹੋ ਜਾਂਦਾ ਇਹ ਟਰੈਕਟਰ ਮੋਬਾਈਲ ਨਾਲ, ਹਨਾ, ਵਾਈਫਾਈ ਸਿਸਟਮ ਆ। ਤੇ ਕਿੰਨਾ ਡੀਜ਼ਲ ਖਾਧਾ, ਕਿੰਨਾ ਕਿਲੋਮੀਟਰ ਚੱਲਿਆ, ਕਿੱਥੇ ਟਰੈਕਟਰ ਚੱਲ ਰਿਹਾ, ਸਾਰੀ ਰਿਪੋਰਟ ਤੁਹਾਡੀ ਫੋਨ ਤੇ ਦੇਊਗਾ ਇਹ। ਪਿੱਛੇ ਹੈਗੇ ਨੇ 16 ਦੇ ਟਾਇਰ। ਤੇ ਗੇਅਰਾਂ ਦੀ ਮੈਂ ਤੁਹਾਨੂੰ ਗੱਲ ਦੱਸਣ ਲੱਗਾ ਸੀ, ਗੇਅਰ ਬਾਈ ਜਮਾਂ ਹੀ ਪੋਲੇ ਜਿਹੇ ਪਈ ਜਾਂਦੇ ਨੇ। ਤੇ ਉਧਰ ਵਾਲਾ ਮੈਂ ਤੁਹਾਨੂੰ ਪਾ ਕੇ ਦਿਖਾਊਂਗਾ ਸਟਾਰਟ ਕਰਕੇ, ਜਦੋਂ ਬਾਈ ਉਹਨਾਂ ਨੇ ਜਾਣਾ, ਐਂ ਹੱਥ ਜਿਹਾ ਮਾਰੋ ਜਦੇ ਆਰਾਮ ਨਾਲ ਇਹ ਗੇਅਰ ਪੈ ਜਾਂਦਾ, ਯਾਨੀ ਕਿ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸੋਧ ਕਰੀ ਹੋਈ ਹੈ ਟਰੈਕਟਰ ਦੇ ਵਿੱਚ ਜੀ। ਤੇ ਕਿਹੜੇ ਕਿਹੜੇ ਵੀਰ ਕੋਲ ਇਹ ਪ੍ਰੋਟੈਕ ਚੱਲ ਰਿਹਾ, ਸਾਰੇ ਕਮੈਂਟ ਜ਼ਰੂਰ ਕਰਿਓ ਤੇ ਕਿੱਦਾਂ ਦਾ ਟਰੈਕਟਰ ਕੱਢਿਆ ਉਹ ਵੀ ਦੱਸਿਓ। ਤੇ ਬੁਕਿੰਗ ਤੇ ਮਿਲ ਰਿਹਾ ਹੈ, ਮਹੀਨੇ ਮਹੀਨੇ ਦੀ ਬੁਕਿੰਗ ਇਹਦੀ ਚੱਲੀ ਜਾ ਰਹੀ ਹੈ। ਤੇ ਹੁਣ ਇਸ ਟਾਈਮ ਕਹਿੰਦੇ ਚਲੋ ਮਿਲੀ ਜਾਂਦਾ ਮੌਕੇ ਤੇ ਹੀ, ਪਹਿਲਾਂ ਬੁਕਿੰਗ ਤੇ ਚੱਲਿਆ ਹੈ। ਤੇ ਬਾਕੀ ਹੁਣ ਰੂਟਾਵੇਟਰ ਤੱਕ ਕਰ ਰਹੇ ਆ ਤਿਆਰ, ਤੇ ਸੈਟਿੰਗ ਸ਼ੂਟਿੰਗ ਇਹਦੀ ਕਰਤੀ ਪੂਰੀ। ਆਪਾਂ ਰੂਟਾਵੇਟਰ ਨੂੰ ਬਾਈ ਜੀ ਇੱਥੋਂ ਹੀ ਸੈਟਿੰਗ ਕਰਕੇ ਭੇਜਦੇ ਹਾਂ ਪੂਰੇ। ਕਈ ਵੀਰਾਂ ਦਾ ਮੈਸੇਜ ਆਉਂਦਾ ਸ਼ਕਤੀਮਾਨ ਦੇ ਰੂਟਾਵੇਟਰ ਹੈ ਜੀ ਤੇ ਬਹੁਤ ਲੋਡ 'ਚ ਚੱਲਦੇ ਆ, ਉਹਨਾਂ ਦੀ ਕੀ ਆ ਸੈਟਿੰਗ ਨਹੀਂ ਕਰੀ ਹੁੰਦੀ। ਆਪਾਂ ਸਾਰੀ ਸੈਟਿੰਗ ਉਰੋਂ ਹੀ ਕਰਕੇ ਭੇਜਦੇ ਹਾਂ। ਮੌਕੇ ਤੇ ਕਈ ਵਾਰ ਜਦੋਂ ਚੱਕਰ ਚੁੱਕਰ ਦੀ ਸੈਟਿੰਗ ਹੋਣੀ ਹੁੰਦੀ ਆ ਤੇ ਫਿਰ ਉਹ ਬਾਅਦ ਚੋਂ ਖੇਤ 'ਚ ਜਾ ਕੇ ਕਰ ਦਈਦੀ ਆ। ਤੇ ਰੂਟਾਵੇਟਰ ਤਿਆਰ ਬਰ ਤਿਆਰ ਆ, ਬਸ ਹੁਣ ਇਹਦੀ ਸ਼ਾਫਟ ਸ਼ੂਫਟ ਪਾ ਕੇ ਆਪਾਂ ਚੱਲ ਕੇ ਚਲਾ ਕੇ ਦਿਖਾ ਦਈਏ ਬਾਈ ਇਹਨਾਂ ਨੂੰ ਮਾੜਾ ਜਿਹਾ। ਬਾਕੀ ਖੇਤ 'ਚ ਜਾ ਕੇ ਇਹਦੀ ਕੀ ਪਰਫਾਰਮੈਂਸ ਆ ਟਰੈਕਟਰ ਦੀ ਉਹ ਦੱਸਾਂਗੇ। ਪਹਿਲਾਂ ਆਪਾਂ ਤੁਹਾਨੂੰ ਸੁਪਰ ਸੀਡਰ ਤੇ ਇਹਦੀ ਦਿਖਾਈ ਸੀ, ਬਿਲਕੁਲ ਆਰਾਮ ਨਾਲ ਚੱਲ ਰਿਹਾ ਸੀਗਾ ਜੀ ਉਹ। ਜੀ ਰੂਟਾਵੇਟਰ ਦੇ ਕੇ ਤਾਂ ਭੇਜਤਾ ਸੀ ਬਾਈ ਉਹਨਾਂ ਨੇ, ਤੇ ਆਪਣੇ ਕੋਲ ਆ ਗਿਆ ਮਾਲ ਨਵਾਂ ਜੀ ਸੁਪਰ ਸੀਡਰਾਂ ਦਾ। ਦੇਖੋ ਲਾ ਕੇ ਹਟਿਆ ਜੀ। ਕਿਸੇ ਨੇ ਵੀ ਬਾਈ ਨਵੇਂ ਸੁਪਰ ਸੀਡਰ ਲੈਣੇ ਹੋਏ ਸੰਪਰਕ ਜ਼ਰੂਰ ਕਰਿਓ ਜੀ ਆਪਣੇ ਨਾਲ। ਤੇ 3 ਤੇ 2, 5 ਸੁਪਰ ਸੀਡਰ ਥੱਲੇ ਆ ਤੇ ਦੋ ਲਾ ਤੇ ਇੱਕ ਆਹ ਸੁਪਰ ਸੀਡਰ ਪਿਆ, ਇੱਕ ਉਹ ਪਿਆ ਜੀ। ਤੇ ਸੁਪਰ ਸੀਡਰ ਆਪਣੇ ਕੋਲ ਆ ਗਿਆ। ਕਈ ਵੀਰ ਕਹਿੰਦੇ ਸੀ ਕਿ ਬਾਈ ਜੇ ਸੁਪਰ ਸੀਡਰ ਹੋਏ ਸ਼ਕਤੀਮਾਨ ਦੇ ਦੱਸਿਓ ਵੀ ਅਸੀਂ ਲੈਣੇ ਆ। ਤੇ ਆਹ ਸੁਪਰ ਸੀਡਰ ਸਾਡੇ ਕੋਲ ਆ ਗਿਆ ਜੀ। ਕਿਸੇ ਨੂੰ ਵੀ ਸ਼ਕਤੀਮਾਨ ਦਾ ਸੁਪਰ ਸੀਡਰ ਲੈਣਾ ਹੋਇਆ ਤਾਂ ਆਪਣੇ ਨਾਲ ਸੰਪਰਕ ਜ਼ਰੂਰ ਕਰਿਓ ਜੀ।
ਤੇ ਮੇਰੇ ਹਿਸਾਬ ਨਾਲ ਤਕਰੀਬਨ ਸਾਰੇ ਹੀ 8 ਫੁੱਟੇ ਸੁਪਰ ਸੀਡਰ ਨੇ ਜੀ। ਤੇ ਮਾਲ ਤਕਰੀਬਨ ਸਾਰਾ ਹੀ ਆਪਣੇ ਕੋਲ ਨਵਾਂ ਆਇਆ ਹੈ, ਸੁਪਰ ਸੀਡਰ ਵੀ ਤੇ ਆ ਪਹਿਲਾ ਰੂਟਾਵੇਟਰ ਵੀ ਆ। ਦੇਖੋ ਸਾਰੇ ਆ 9 ਫੁੱਟੇ ਪਏ ਆ, ਸਾਰੇ ਹੀ ਬਾਈ ਨਵਾਂ ਮਾਲ ਪਿਆ ਆਪਣੇ ਕੋਲ। 8 ਫੁੱਟੇ, 9 ਫੁੱਟੇ, ਜਿੰਨਾ ਵੀ ਆ ਸਾਰਾ ਮਾਲ ਆਪਣੇ ਕੋਲ ਨਵਾਂ ਹੀ ਪਿਆ, ਫਰੈਸ਼ ਮਾਲ ਆ ਜੀ ਸਾਰਾ। ਤੇ ਆ ਅਸੀਂ ਨਾਲ ਦੀ ਨਾਲ ਲਾ ਰਹੇ ਹਾਂ ਸੁਪਰ ਸੀਡਰ। ਤੇ ਆ ਜਿਹੜੀ ਕ੍ਰੇਨ ਆ, ਕ੍ਰੇਨ ਬਾਈ ਸਾਡੇ ਕੋਲ ਇੱਥੇ ਖੜੀ ਹੁੰਦੀ ਆ ਕ੍ਰੇਨ। ਤੇ ਅੱਜ ਦੀਪ ਬਾਈ ਹੈ ਨਹੀਂ, ਇਸ ਕਰਕੇ ਸਾਡਾ ਬਾਈ ਆਪੇ ਲੱਗਿਆ ਹੋਇਆ ਚਲਾਉਣ ਅੱਜ। ਪਰੇ ਹੋ ਜਾ, ਉੱਪਰ ਹੋ ਜਾ। ਹਾਂ ਓਏ, ਆ ਢੱਕਣ ਲਾ ਦੇ। ਚੱਲ। ਹਾਂਜੀ ਬਾਈ ਜੀ, ਅਸੀਂ ਆਏ ਸੀ ਬਾਈ ਇੱਧਰ ਠੌਣੇ ਪਿੰਡ, ਪਰਖਾਲੀ ਦੇ ਕੋਲ ਜੀ, ਜ਼ਿਲ੍ਹਾ ਰੋਪੜ 'ਚ। ਤੇ ਅਸੀਂ ਬਾਈ demo ਕਰਨ ਆਏ ਸੀਗੇ। ਤੇ ਵੀਰ ਉਹਨਾਂ ਨੇ ਬਾਈ ਜੀ ਗੋਭੀ ਲਾਈ ਹੋਈ ਆ ਕਾਫੀ, ਤੇ ਇੱਧਰ ਵੀ ਹੈਗੀ ਆ। ਤੇ ਬਾਈ ਉਹਨਾਂ ਨੂੰ demo ਦੇਣ ਆਏ ਸੀ। ਆ ਦੇਖੋ ਆਪਣੇ 720 ਦੀ ਗੋਭੀ ਦੇ ਵਿੱਚ ਬਾਈ ਉਹਨਾਂ ਨੇ ਪਹਿਲਾਂ ਗਡਾਈ ਕਰਨੀ ਆ, ਫਿਰ ਇਹਦੇ ਵਿੱਚ ਫਾਲਾ ਪਾ ਕੇ ਮਤਲਬ ਇਹਨੂੰ ਉਹ ਕਰਨਾ, ਮਿੱਟੀ ਲਾਉਣੀ ਆ। ਆ ਦੇਖੋ ਚਲਾਇਆ ਆਪਾਂ ਇੱਥੇ ਤੱਕ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਚੱਲਿਆ। ਬਾਕੀ ਬਾਈ ਹੋਣੀ ਆਉਂਦੇ ਨੇ, ਉਹਨਾਂ ਦੇ ਆਉਣ ਤੇ ਆਪਾਂ ਫਿਰ ਚਲਾਵਾਂਗੇ ਤੇ ਚਲਾ ਕੇ ਬਾਈ ਉਹਨਾਂ ਨੂੰ ਆਪਾਂ ਦਿਖਾਵਾਂਗੇ ਜੀ। ਤੇ ਵੱਟਾਂ ਤੇ ਗੋਭੀ ਲਾਈ ਆ 2 ਫੁੱਟ ਦੇ ਵਿੱਚ, ਤੇ ਆਪਾਂ ਕਰਿਆ ਹੋਇਆ ਇਹ 1.5 ਫੁੱਟ ਦੇ ਵਿੱਚ, ਤਾਂ ਜੋ ਜਿਹੜਾ ਬੂਟੇ ਨੂੰ ਨੁਕਸਾਨ ਨਾ ਹੋਵੇ। ਤੇ ਆਹ ਦੇਖੋ ਵਧੀਆ ਗਡਾਈ ਕਰੀ ਆ ਜੀ। ਤੁਹਾਨੂੰ ਆਪਾਂ ਚੱਲਦਾ ਦਿਖਾਵਾਂਗੇ, ਬਣੇ ਰਹੋ ਵੀਡੀਓ 'ਚ ਇੱਦਾਂ ਹੀ।
ਲਓ ਜੀ। ਹਾਂਜੀ ਹਾਂ, ਉਹ ਕਲੱਚ ਆ ਜੀ। ਲਓ ਜੀ, ਵੀਰ ਹੋਣੀ ਆਪ ਚਲਾ ਰਹੇ ਨੇ, ਹੌਲੀ ਹੌਲੀ ਹੱਥ ਟਿਕਾ ਰਹੇ ਨੇ। ਪਿੱਛੋਂ ਦਬਾ ਕੇ ਰੱਖ ਬਾਈ ਗੇਅਰ ਜਿਹਾ, ਪਿੱਛੋਂ ਤੋਂ ਪਿੱਛੇ ਨੂੰ ਦਬਾ ਲਾ ਵੀਰੇ। ਹਾਂ, ਹੁਣ ਹੌਲੀ ਹੌਲੀ ਛੱਡੀ ਚੱਲ ਨਾਲ ਦੀ ਨਾਲ, ਰੇਸ ਦੇ ਨਾਲੇ ਵੀਰੇ, ਘੱਟ ਰੇਸ 'ਚ ਚਲਾ ਰਹੇ ਆ ਤੁਸੀਂ। ਐਨ ਵੀਰੇ ਬਰਾਬਰ ਚੱਲਦੀ ਹੈ ਜੀ ਗਡਾਈ ਇਹਦੀ। ਤੇ ਬਾਈ ਉਹਨਾਂ ਦਾ ਹੌਲੀ ਹੌਲੀ ਹੱਥ ਟਿਕੂਗਾ ਹਜੇ, ਯਾਨੀ ਕਿ ਹੱਥ ਟਿਕਿਆ ਨਹੀਂ ਪੂਰਾ।